ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਪੂਰੀ ਦੁਨੀਆ ਭਰ ਤੋਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨਵੇਂ ਸਾਲ ਨੂੰ ਮਨਾਉਣ ਲਈ ਪਰਿਵਾਰਾਂ ਸਮੇਤ, ਆਪਣਿਆਂ ਬੱਚਿਆਂ ਸਮੇਤ ਹਾਜ਼ਰੀ ਭਰਦੀਆਂ। ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਨਾ ਆਵੇ, ਉਸ ਲਈ ਬਹੁਤ ਵਧੀਆ ਪ੍ਰਬੰਧ ਪਰਿਕਰਮਾ ਦੇ ਵਿੱਚ ਵੱਲੋਂ ਜਿਹੜੇ ਆ ਕੀਤੇ ਗਏ ਆ, ਜਿੱਥੇ ਕਿ ਟਾਟ ਪਾਏਦਾਨ ਦੀ ਵਿਛਾਈ ਤੋਂ ਲੈ ਕੇ ਸੰਗਤਾਂ ਦੇ ਰਹਿਣ ਬਹਿਣ ਤੱਕ ਜਿਹੜਾ ਵਾ ਉਹ ਸਮੁੱਚੇ ਪ੍ਰਬੰਧ ਜਿੰਨੇ ਵੀ ਵੱਧ ਤੋਂ ਵੱਧ ਸੁਚੱਜੇ ਹੋ ਸਕੇ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਕੀਤੇ ਗਏ।
ਸਰ, ਸ਼੍ਰੋਮਣੀ ਕਮੇਟੀ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ ਨਵੇਂ ਸਾਲ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਰੂਬੀ, ਮੈਨੇਜਰ ਸ਼੍ਰੀ ਦਰਬਾਰ ਸਾਹਿਬ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਪੂਰੀ ਦੁਨੀਆ ਭਰ ਤੋਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨਵੇਂ ਸਾਲ ਨੂੰ ਮਨਾਉਣ ਲਈ ਪਰਿਵਾਰਾਂ ਸਮੇਤ, ਆਪਣਿਆਂ ਬੱਚਿਆਂ ਸਮੇਤ ਹਾਜ਼ਰੀ ਭਰਦੀਆਂ। ਇਸੇ ਦੌਰਾਨ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਆਦੇਸ਼ਾਂ ਅਨੁਸਾਰ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਨਾ ਆਵੇ, ਉਸ ਲਈ ਬਹੁਤ ਵਧੀਆ ਪ੍ਰਬੰਧ ਪਰਿਕਰਮਾ ਦੇ ਵਿੱਚ ਸਾਡੇ ਵੱਲੋਂ ਜਿਹੜੇ ਆ ਕੀਤੇ ਗਏ ਆ, ਜਿੱਥੇ ਕਿ ਟਾਟ ਪਾਏਦਾਨ ਦੀ ਵਿਛਾਈ ਤੋਂ ਲੈ ਕੇ ਸੰਗਤਾਂ ਦੇ ਰਹਿਣ ਬਹਿਣ ਤੱਕ ਜਿਹੜਾ ਵਾ ਉਹ ਸਮੁੱਚੇ ਪ੍ਰਬੰਧ ਜਿੰਨੇ ਵੀ ਵੱਧ ਤੋਂ ਵੱਧ ਸੁਚੱਜੇ ਹੋ ਸਕੇ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਕੀਤੇ ਗਏ।
ਜਸਵੰਤ ਸਿੰਘ।
ਕੀ ਕਹਿਣਾ ਚਾਹੋਗੇ, ਨਵੇਂ ਸਾਲ ਤੋਂ ਗੁਰੂ ਘਰ 'ਚ ਸ਼ੁਰੂਆਤ ਕੀਤੀ ਹੈ?
ਟੁੱਟੀਆਂ ਸੁਰਤਾਂ ਜਿਸ ਥਾਂ ਜੁੜਦੀਆਂ, ਸੁੱਖ ਸਕੂਨ ਮਿਲਦਾ ਅੰਦਰ ਨੂੰ, ਮੁਰਦਿਆਂ ਨੂੰ ਜਿੱਥੇ ਜ਼ਿੰਦਗੀ ਮਿਲਦੀ, ਮੇਰਾ ਸਿਜਦਾ ਉਸ ਹਰਮੰਦਰ ਨੂੰ। ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ ਨਵੇਂ ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਹੋਈ ਹੈ। ਹਰ ਕੋਈ ਚਾਹੁੰਦਾ ਹੈ ਕਿ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਜਾਵੇ। ਜਦੋਂ ਗੁਰੂ ਘਰ ਤੋਂ ਆਪਾਂ ਸ਼ੁਰੂਆਤ ਕਰਾਂਗੇ, ਬਰਕਤਾਂ ਆਪਣੇ ਨਾਲ ਹੁੰਦੀਆਂ ਤੇ ਸਮੂਹ ਸੰਗਤਾਂ ਜਿਹੜੀਆਂ ਹੈਗੀਆਂ ਅੱਜ ਦੂਰ ਦੁਰਾਡਿਓਂ, ਦੇਸ਼ ਵਿਦੇਸ਼ ਤੋਂ ਗੁਰੂ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਹਨ। ਇੱਕ ਨਿਰਾਲੀ ਜਿਹੀ ਕਸ਼ਿਸ਼ ਹੈ ਤੇਰੇ ਦੀਦਾਰ ਵਿੱਚ, ਇੱਕ ਨਿਰਾਲੀ ਜਿਹੀ ਕਸ਼ਿਸ਼ ਹੈ ਤੇਰੇ ਦੀਦਾਰ ਵਿੱਚ, ਐਵੇਂ ਤਾਂ ਨਹੀਂ ਹਰ ਰੋਜ਼ ਕਰੋੜਾਂ ਸਿਰ ਝੁਕਦੇ ਤੇਰੇ ਦਰਬਾਰ ਵਿੱਚ। ਅੱਜ ਆਪਾਂ ਉਸ ਥਾਂ ਤੇ ਖੜੇ ਹਾਂ ਜਿੱਥੇ ਸਭੇ ਥਾਵ ਨਹੀਂ ਤੁਝਿਆ। ਇੱਥੇ ਰੋਗੀਆਂ ਦੇ ਰੋਗ ਦੂਰ ਹੋ ਜਾਂਦੇ ਹਨ, ਕੋਹੜੀਆਂ ਦੇ ਕੋਹੜ ਦੂਰ ਹੋ ਜਾਂਦੇ ਹਨ ਅਤੇ ਜਿਹੜਾ ਸੱਚੇ ਮਨ ਨਾਲ ਆਵੇ, ਸ਼ਰਧਾ ਸ਼ਰਧਾ ਭਾਵਨਾ ਨਾਲ ਆਵੇ, ਉਹ ਝੋਲੀਆਂ ਭਰ ਕੇ ਜਾਂਦਾ ਹੈ। ਸਮੂਹ ਸੰਗਤਾਂ ਅੱਜ ਦਰਬਾਰ ਸਾਹਿਬ ਨਤਮਸਤਕ ਹੋ ਰਹੀਆਂ ਹਨ ਅਤੇ ਝੋਲੀਆਂ ਭਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਕਿੱਥੋਂ ਆਏ ਤੁਸੀਂ?
ਮੈਂ ਜੀ ਕਪੂਰਥਲਾ ਤੋਂ ਆਇਆ ਜੀ।
ਅੱਜ ਨਵੇਂ ਸਾਲ ਤੇ ਇੱਥੇ ਪੁੱਜੇ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਅੱਜ ਨਵੇਂ ਸਾਲ ਤੇ ਆਏ ਹੈਗੇ ਦਰਬਾਰ ਸਾਹਿਬ, ਗੁਰੂ ਰਾਮਦਾਸ ਜੀ ਦਰ ਤੇ ਨਤਮਸਤਕ ਹੋਣ ਆਏ ਸੀਗੇ ਕਿ ਇਹ ਨਵਾਂ ਸਾਲ ਜਿਹੜਾ ਚੜ੍ਹਿਆ ਹੈਗਾ ਹੈ, ਇਹ ਸਭ ਦੇ ਭਲੇ ਵਾਲਾ ਹੋਵੇ, ਚੜ੍ਹਦੀ ਕਲਾ ਵਾਲਾ ਹੋਵੇ ਔਰ ਸਮਾਜ ਵਿੱਚ, ਦੇਸ਼ ਵਿੱਚ, ਦੁਨੀਆ ਵਿੱਚ ਸੁੱਖ ਸ਼ਾਂਤੀ ਹੋਵੇ, ਸਭ ਦੀ ਤਰੱਕੀ ਹੋਵੇ ਔਰ ਇਸੇ ਕਰਕੇ ਅਸੀਂ ਮਨ ਦੀ ਸ਼ਾਂਤੀ ਲਈ ਔਰ ਸਭ ਦੀ ਅਰਦਾਸ ਲਈ ਇੱਥੇ ਆਏ ਸੀਗੇ ਜੀ।
ਪਰਿਵਾਰ ਨਾਲ ਆਏ ਜੀ?
ਹਾਂਜੀ, ਪਰਿਵਾਰ ਨਾਲ ਆਏ ਜੀ।
ਭਾਜੀ, ਅਕਸਰ ਵੇਖਿਆ ਕਿ ਲੋਕ ਨਵਾਂ ਸਾਲ ਮਨਾਉਣ ਲਈ ਬਾਹਰ ਜਾਂਦੇ ਨੇ, ਪ- ਪਹਾੜੀ ਇਲਾਕਿਆਂ ਦਾ ਰੁਖ ਕਰਦੇ, ਤੁਸੀਂ ਅੱਜ ਗੁਰੂ ਘਰ ਪਹੁੰਚੇ ਜੀ।
ਅਸੀਂ ਜੀ ਅਹ, ਕਹਿ ਲਓ ਵੀ ਹਰ ਸਾਲ ਹੀ ਇੱਥੇ ਆਉਂਦੇ ਹਾਂ ਔਰ ਮਨ ਨੂੰ ਸ਼ਾਂਤੀ ਮਿਲਦੀ ਹੈ। ਗੁਰੂ ਦੇ ਦੱਸੇ ਰਾਹ ਦੇ ਉੱਤੇ ਚੱਲਦੇ ਹਾਂ ਕਿ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਗੁਰੂ ਦਰ ਤੋਂ ਹੋਵੇ ਤੇ ਸਾਲਾ ਸਾਲ ਹੀ ਜਿਹੜਾ ਹੈਗਾ ਉਹ ਫਿਰ ਵਧੀਆ ਰਹੇਗਾ ਆਪਣਾ।
ਠੀਕ ਹੈ ਜੀ।
ਨਤਮਸਤਕ ਹੋਣ ਲਈ, ਨਵਾਂ ਸਾਲ ਮਨਾਉਣ ਵਾਸਤੇ ਤੁਸੀਂ ਦਰਬਾਰ ਸਾਹਿਬ ਨਤਮਸਤਕ ਹੋਏ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੇਰੀ ਦਿਲੀ ਤਮੰਨਾ ਸੀ ਕਿ ਵੀ ਮੈਂ ਜਦੋਂ ਵੀ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਹੈ ਤੇ ਮੈਂ ਗੁਰੂ ਘਰ ਆ ਕੇ ਕਰਾਂ, ਤੇ ਅੱਜ ਮਹਾਰਾਜ ਜੀ ਮੈਨੂੰ ਲੈ ਕੇ ਆਏ ਆ ਤੇ ਮੈਂ ਮਹਾਰਾਜ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਆਪਣੀ ਫੈਮਿਲੀ ਦੇ ਨਾਲ ਆਇਆ ਤੇ ਇਸ ਤੋਂ ਵੱਡਾ ਦਿਨ ਨਹੀਂ ਹੈ। ਮੈਂ ਸੰਸ- ਸਾਰਿਆਂ ਨੂੰ ਕਹਿਣਾ ਵੀ ਜਿੱਥੇ ਵੀ ਕੋਈ ਹੈਗਾ, ਉਹ ਆਪਣੇ ਨਵੇਂ ਸ- ਸਾਲ ਦੀ ਸ਼ੁਰੂਆਤ ਜਿਹੜੀ ਹੈ ਗੁਰੂ ਘਰ ਜਾ ਕੇ ਕਰੋ। ਜ਼ਰੂਰੀ ਨਹੀਂ ਤੇ ਦਰਬਾਰ ਸਾਹਿਬ ਹੀ ਆਉਣਾ, ਤੁਹਾਡੇ ਲਾਗੇ ਦਾ ਜਿਹੜਾ ਗੁਰਦੁਆਰਾ ਉੱਥੇ ਚੱਲ ਜਾਓ। ਅਗਰ ਤੁਸੀਂ ਲਾਗੇ ਦੇ ਲੋਕਲ ਹੈਗੇ, ਦਰਬਾਰ ਸਾਹਿਬ ਆ ਜਾਓ। ਅਗਰ ਕਿਤੇ ਦੂਰ ਹੋ, ਜਿਹੜਾ ਤੁਹਾਡੇ ਨੇੜੇ ਦਾ ਗੁਰਦੁਆਰਾ ਉਹ ਤੋਂ ਸ਼ੁਰੂਆਤ ਕਰੋ।
ਕੀ ਅਰਦਾਸ ਬੇਨਤੀ ਕੀਤੀ ਹੈ ਕਿ ਦੋ ਹਜ਼ਾਰ ਛੱਬੀ ਜਿਹੜਾ
ਅਰਦਾਸ ਇਹੀ ਆ ਜੀ, ਸਾਰੇ ਸੰਸਾਰ ਦੀ ਸੁੱਖ ਮੰਗਦਾ ਮੈਂ, ਚੜ੍ਹਦੀ ਕਲਾ ਵਿੱਚ ਰੱਖਣ। ਇਹੀ ਆ ਜੀ, ਸਿਹਤ ਪੱਖੋਂ ਮੈਂ ਅਰਦਾਸ ਮੰਗਦਾ ਵੀ ਹਮੇਸ਼ਾ ਸਾਨੂੰ ਫਿੱਟ ਰੱਖਣ ਤੇ ਇੱਕ ਅੰਮ੍ਰਿਤ ਵੇਲਾ ਰੱਬ ਦਿੰਦਾ ਰਹੇ ਤੇ ਮੇਰੇ ਮਾਂ ਪਿਓ ਦੀ, ਸਾਰੀ ਦੁਨੀਆ ਤੇ ਜਿੰਨੇ ਵੀ ਮਾਂ ਪਿਓ, ਉਹਨਾਂ ਸਾਰਿਆਂ ਦੀ ਚੜ੍ਹਦੀ ਕਲਾ ਵਿੱਚ ਲੰਬੀ ਉਮਰ ਲਈ ਕਾਮਨਾ ਕਰਦਾ।
Thank you ma'am, ਕੀ ਕਹਿਣਾ ਚਾਹੋਗੇ, ਅੱਜ ਨਵੇਂ ਸਾਲ ਦੇ ਮੌਕੇ ਦੇ ਉੱਤੇ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਨਤਮਸਤਕ ਹੋਏ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੀ ਕਹਿਣਾ ਚਾਹਾਂਗੀ ਕਿ ਸਾਨੂੰ ਸਾਰਿਆਂ ਨੂੰ ਗੁਰੂ ਘਰ ਨਾਲ ਜੁੜਨਾ ਚਾਹੀਦਾ, ਅੰਮ੍ਰਿਤ ਵੇਲੇ ਨਾਲ ਜੁੜਨਾ ਚਾਹੀਦਾ। ਸੋ ਬਾਬਾ ਜੀ ਨੇ ਬੁਲਾਇਆ ਔਰ ਆਪਣੇ ਦਰਸ਼ਨਾਂ ਲਈ ਤੇ ਅਸੀਂ ਇੱਥੇ ਹਾਜ਼ਰ ਹੋਏ ਹਾਂ। ਸੋ ਸਾਰੇ ਜਾਣੇ ਨਵੇਂ ਸਾਲ ਤੇ ਆਪਣੇ ਬੱਚਿਆਂ ਨੂੰ ਪਰਿਵਾਰ ਦੇ ਨਾਲ ਦਰਬਾਰ ਸਾਹਿਬ ਜ਼ਰੂਰ ਮੱਥਾ ਟੇਕਣ।
ਮੈਮ, ਤੁਸੀਂ ਨਤਮਸਤਕ ਹੋਏ ਹੋ, ਕੀ ਅਰਦਾਸ ਬੇਨਤੀ ਕੀਤੀ ਹੈ ਕਿ ਦੋ ਹਜ਼ਾਰ ਛੱਬੀ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ?
ਇਹੀ ਖੁਸ਼ੀਆਂ ਵਾਲਾ ਹੋਵੇ, ਬਹੁਤ ਜ਼ਿਆਦਾ ਮਿਹਨਤ ਕਰੀਏ, ਪਰਮਾਤਮਾ ਦਾ ਸਾਡੇ ਸਿਰ ਤੇ ਹੱਥ ਹੋਵੇ। ਵੈਸੇ ਤਾਂ ਮੈਂ ਬਾਬਾ ਜੀ ਤੋਂ ਕੁਛ ਨਹੀਂ ਮੰਗਿਆ, ਸਿਰਫ ਔਰ ਸਿਰਫ ਅੰਮ੍ਰਿਤ ਵੇਲਾ ਮੰਗਿਆ ਕਿ ਬਾਬਾ ਜੀ ਮੇਰਾ ਕਦੀ ਅੰਮ੍ਰਿਤ ਵੇਲਾ ਨਾ ਮਿਸ ਹੋਵੇ ਤੇ ਮੈਨੂੰ ਅੰਮ੍ਰਿਤ ਵੇਲਾ ਦਿਓ।
ਤੁਸੀਂ ਨਿਊ ਲਾਈਫ ਤੁਸੀਂ ਹੁਣ ਸਟਾਰਟ ਕਰਨ ਜਾ ਰਹੇ ਹੋ ਤੇ ਪਹਿਲਾਂ ਤੁਸੀਂ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਨਤਮਸਤਕ ਹੋਏ ਹੋ, ਕੀ ਅਰਦਾਸ ਬੇਨਤੀ?
ਇਹ ਲਾਈਫ, ਪਹਿਲੀ ਲਾਈਫ ਵੀ ਬਾਬਾ ਜੀ ਨੇ ਦਿੱਤੀ ਸੀ, ਇਹ ਲਾਈਫ ਵੀ ਬਾਬਾ ਜੀ ਨੇ ਦਿੱਤੀ ਹੈ। ਸੋ ਉਹਨਾਂ ਨੂੰ ਪਤਾ, ਹੀ ਨੋਜ਼ ਬੈਟਰ ਕਿ ਮੈਨੂੰ ਕੀ ਦੇਣਾ ਦੋ ਹਜ਼ਾਰ ਛੱਬੀ 'ਚ। ਸੋ ਆਪਣੇ ਬੱਚਿਆਂ ਨੂੰ ਪਰ ਮਾਂ ਪਿਓ ਨੂੰ ਪਤਾ ਹੀ ਹੁੰਦਾ, ਸੋ ਜ਼ਰੂਰ ਦੇਣਗੇ।
ਸਾਡੀ।
ਕਹਿਣਾ ਚਾਹੋਗੇ, ਅੱਜ ਨਵੇਂ ਸਾਲ ਦੀ ਸ਼ੁਰੂਆਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕੀਤੀ ਹੈ, ਲੱਖਾਂ ਸ਼ਰਧਾਲੂਆਂ ਨੇ ਮੱਥਾ ਟੇਕਿਆ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਵਿਖੇ ਅਸੀਂ ਨਵੇਂ ਸਾਲ ਦੇ ਆਗਾਜ਼ ਤੇ, ਯਾਨੀ ਕਿ ਦੋ ਹਜ਼ਾਰ ਛੱਬੀ ਦੇ ਆਗਾਜ਼ ਦੇ ਉੱਪਰ ਨਤਮਸਤਕ ਹੋਏ ਹਾਂ ਔਰ ਬੜੀ ਚੰਗੀ ਪ੍ਰੇਮ ਭਾਵਨਾ, ਸੈਂਕਟਿਟੀ, ਪਿਓਰਿਟੀ ਔਰ ਬੜੀ ਨੇਕ ਦਿਲੀ ਦੇ ਨਾਲ ਜਦੋਂ ਅਸੀਂ ਗੁਰੂ ਘਰ ਦਾ ਓਟ ਆਸਰਾ ਲੈਂਦੇ ਹਾਂ, ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਪਣੇ ਦਿਨ ਦੀ, ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਹਾਂ, ਤੇ ਸਾਡੇ ਅੰਦਰ ਬਹੁਤ ਵੱਡੀ ਤਾਕਤ ਦਾ ਪ੍ਰਸਾਰ ਔਰ ਸੰਚਾਰ ਵੀ ਹੁੰਦਾ। ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਉੱਪਰ ਬਹੁਤ ਵੱਡੇ ਸੰਕਟ ਆਏ, ਫਲੱਡਸ ਵਰਗੀਆਂ ਇਦਾਂ ਦੇ ਹਾਲਾਤ ਬਣ ਗਏ ਕਿ ਲੋਕਾਂ ਦੇ ਜਾਨੀ, ਮਾਲੀ, ਮਵੇਸ਼ੀਆਂ ਦੇ ਨੁਕਸਾਨ ਬਹੁਤ ਹੋਏ ਔਰ ਪੰਜਾਬੀਆਂ ਨੇ ਹੀ ਪੰਜਾਬ ਨੂੰ ਬਚਾਇਆ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਸਪਿਰਿਟਸ, ਉਹਨਾਂ ਦੇ ਮਾਰਗਦਰਸ਼ਨ, ਸਰਬੱਤ ਦੇ ਭਲੇ ਦੀ ਗੱਲ ਕਰਨੀ, ਕੁੱਲ ਲੋਕਾਈ ਦੇ ਭਲੇ ਦੀ ਗੱਲ ਕਰਨੀ ਔਰ ਹਮੇਸ਼ਾ ਸੰਤ ਸਿਪਾਹੀ ਦੀ ਫਿਲਾਸਫੀ ਦੇ ਉੱਪਰ ਚੱਲਣਾ, ਇਹ ਸਾਨੂੰ ਮਾਰਗਦਰਸ਼ਨ ਜਦੋਂ ਮਿਲਦੇ ਆ ਤੇ ਇਹਦੇ ਨਾਲ ਸਾਡੇ ਅੰਦਰ ਬਹੁਤ ਵੱਡੀ ਸ਼ਕਤੀ ਪੈਦਾ ਹੁੰਦੀ ਆ। ਸੋ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਸ਼ਰਧਾਲੂ ਹੋਰ ਵੀ ਆਏ ਆ, ਦੇਸ਼ਾਂ ਵਿਦੇਸ਼ਾਂ ਤੋਂ ਆਏ ਆ, ਤੇ ਜਦੋਂ ਉਹ ਆਪਸ ਦੇ ਵਿੱਚ ਇੰਨੀ ਪ੍ਰੇਮ ਭਾਵਨਾ ਦੇ ਨਾਲ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੁੰਦੇ ਆ ਔਰ ਨਵੇਂ ਸਾਲ ਦੀ ਸ਼ੁਰੂਆਤ ਹੀ ਨਤਮਸਤਕ ਹੋ ਕੇ ਕਰਦੇ ਆ, ਗੁਰੂ ਦਾ ਓਟ ਆਸਰਾ ਲੈ ਕੇ ਕਰਦੇ ਆ, ਗੁਰਬਾਣੀ ਦੇ ਰੋਸ਼ਨੀ ਦੇ ਵਿੱਚ ਕਰਦੇ ਆ, ਤੇ ਸਾਡੇ ਪੰਜਾਬੀਆਂ ਦੀ, ਸਾਡੇ ਦੇਸ਼ ਵਾਸੀਆਂ ਦੀ ਚੜ੍ਹਦੀ ਕਲਾ ਤਾਂ ਹੀ ਬਣੀ ਰਹਿੰਦੀ ਆ। ਔਰ ਮੈਨੂੰ ਬਹੁਤ ਸੁਖਦ ਅਹਿਸਾਸ ਹੋਇਆ ਕਿ ਇਸ ਪੂਰੇ ਅਹ, ਲੋਕਾਈ ਜਿਹੜੀ ਇੱਥੇ ਇਕੱਠੀ ਹੋ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੀ ਹੈ, ਸੀਸ ਝੁਕਾ ਰਹੀ ਹੈ, ਬੜੇ ਜਜ਼ਬਾਤੀ ਪਲ ਵੀ ਹੈ ਔਰ ਬੜੇ ਇਮਾਨ ਵੀ ਸਾਡਾ ਤਾਜ਼ਾ ਕਰ ਰਹੀ ਹੈ, ਮਨ ਨੂੰ ਸਕੂਨ ਵੀ ਬਹੁਤ ਹੈ।